ਮੈਂ ਅੱਜ ਅਕਾਲੀ ਦਲ ਨੂੰ ਜਿੱਤਿਆ ਹੋਇਆ ਮੰਨਦਾ ਅਕਾਲੀ ਦਲ ਹਾਰਿਆ ਨਹੀਂਗਾ, ਅੱਜ ਅਕਾਲੀ ਦਲ ਜਿੱਤਿਆ।
ਜੀ।
ਤੇ ਜੇ ਇਹੀ ਗੱਲ 3 ਦਿਨ ਪਹਿਲਾਂ ਕਹੀ ਹੁੰਦੀ, ਕਹਿਣਾ ਸੀ ਵੀ ਸੁਖਬੀਰ ਬਾਦਲ ਤੋਂ ਪੈਸੇ ਲੈ ਲਏ ਆ। ਜਦ ਕਿ ਹਕੀਕਤ ਇਹ ਆ ਕਿ ਅਕਾਲੀ ਦਲ ਨੂੰ ਅੱਜ ਜਿੱਤ ਨਸੀਬ ਹੋਈ ਆ, ਉਹਨਾਂ ਦੇ ਵਿੱਚ ਇੱਕ ਵਾਰ ਫਿਰ ਸਾਹ ਸਤ ਆਇਆ ਇਸ ਮੁਕਾਬਲੇ ਦੇ ਵਿੱਚ ਜਦੋਂ ਸੱਤਾਧਾਰੀ ਧਿਰ ਦੇ ਨਾਲ ਭਿੜਨਾ ਹੋਵੇ, ਜਦੋਂ ਬੀਜੇਪੀ ਨਾਲ ਵੀ ਭਿੜਨਾ ਹੋਵੇ, ਜਦੋਂ ਕਾਂਗਰਸ ਚੌਥੇ ਨੰਬਰ ਤੇ ਚੱਲਦੀ ਹੋਵੇ, ਜਦੋਂ ਮਨਦੀਪ ਸਿੰਘ ਦੇ ਨਾਲ ਵੀ ਮੁਕਾਬਲਾ ਹੋਵੇ ਤੇ ਜਦੋਂ ਇਕੱਲੇ ਤੌਰ ਤੇ ਲੜਨਾ ਹੋਵੇ ਤੇ ਜਦੋਂ ਅਕਾਲੀ ਦਲ ਨੂੰ ਸਾਰੇ ਹੀ ਛੱਡ ਛੱਡ ਕੇ ਗਏ ਹੋਣ, ਉਸ ਵੇਲੇ ਦੇ ਵਿੱਚ ਅਕਾਲੀ ਦਲ ਅੱਜ ਦੂਜੇ ਨੰਬਰ ਦੇ ਉੱਤੇ ਰਹਿਣਾ ਹੁਣ ਤੱਕ ਦੇ 10ਵੇਂ ਗੇੜ ਦੇ ਮੁਤਾਬਕ, ਤੇ ਪਹਿਲੇ ਤਿੰਨ ਰਾਊਂਡ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਦਾ ਪਹਿਲੇ ਨੰਬਰ ਦੇ ਉੱਤੇ ਰਹਿਣਾ, ਇਹ ਬਹੁਤ ਵੱਡੀ ਗੱਲ ਆ, ਇਹ ਕੋਈ ਛੋਟੀ ਗੱਲ ਨਹੀਂ ਆ।
ਜੀ। ਇਹ ਵੱਡੀ ਗੱਲ ਆ।
ਮਤਲਬ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਮੁੱਕੀ ਨਹੀਂ। ਅੱਜ ਦਾ ਅਰਥ ਇਹ ਆ, ਮੈਂ ਅੱਜ ਅਕਾਲੀ ਦਲ ਨੂੰ ਜਿੱਤਿਆ ਹੋਇਆ ਮੰਨਦਾ ਅਕਾਲੀ ਦਲ ਹਾਰਿਆ ਨਹੀਂਗਾ, ਅੱਜ ਅਕਾਲੀ ਦਲ ਜਿੱਤਿਆ।
ਜੀ।
ਤੇ ਜੇ ਇਹੀ ਗੱਲ 3 ਦਿਨ ਪਹਿਲਾਂ ਕਹੀ ਹੁੰਦੀ, ਕਹਿਣਾ ਸੀ ਵੀ ਸੁਖਬੀਰ ਬਾਦਲ ਤੋਂ ਪੈਸੇ ਲੈ ਲਏ ਆ। ਜਦ ਕਿ ਹਕੀਕਤ ਇਹ ਆ ਕਿ ਅਕਾਲੀ ਦਲ ਨੂੰ ਅੱਜ ਜਿੱਤ ਨਸੀਬ ਹੋਈ ਆ, ਉਹਨਾਂ ਦੇ ਵਿੱਚ ਇੱਕ ਵਾਰ ਫਿਰ ਸਾਹ ਸਤ ਆਇਆ ਇਸ ਮੁਕਾਬਲੇ ਦੇ ਵਿੱਚ ਜਦੋਂ ਸੱਤਾਧਾਰੀ ਧਿਰ ਦੇ ਨਾਲ ਭਿੜਨਾ ਹੋਵੇ, ਜਦੋਂ ਬੀਜੇਪੀ ਨਾਲ ਵੀ ਭਿੜਨਾ ਹੋਵੇ, ਜਦੋਂ ਕਾਂਗਰਸ ਚੌਥੇ ਨੰਬਰ ਤੇ ਚੱਲਦੀ ਹੋਵੇ, ਜਦੋਂ ਮਨਦੀਪ ਸਿੰਘ ਦੇ ਨਾਲ ਵੀ ਮੁਕਾਬਲਾ ਹੋਵੇ ਤੇ ਜਦੋਂ ਇਕੱਲੇ ਤੌਰ ਤੇ ਲੜਨਾ ਹੋਵੇ ਤੇ ਜਦੋਂ ਅਕਾਲੀ ਦਲ ਨੂੰ ਸਾਰੇ ਹੀ ਛੱਡ ਛੱਡ ਕੇ ਗਏ ਹੋਣ, ਉਸ ਵੇਲੇ ਦੇ ਵਿੱਚ ਅਕਾਲੀ ਦਲ ਅੱਜ ਦੂਜੇ ਨੰਬਰ ਦੇ ਉੱਤੇ ਰਹਿਣਾ ਹੁਣ ਤੱਕ ਦੇ 10ਵੇਂ ਗੇੜ ਦੇ ਮੁਤਾਬਕ, ਤੇ ਪਹਿਲੇ ਤਿੰਨ ਰਾਊਂਡ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਦਾ ਪਹਿਲੇ ਨੰਬਰ ਦੇ ਉੱਤੇ ਰਹਿਣਾ, ਇਹ ਬਹੁਤ ਵੱਡੀ ਗੱਲ ਆ, ਇਹ ਕੋਈ ਛੋਟੀ ਗੱਲ ਨਹੀਂ ਆ।
ਜੀ। ਇਹ ਵੱਡੀ ਗੱਲ ਆ।
ਮਤਲਬ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਮੁੱਕੀ ਨਹੀਂ। ਅੱਜ ਦਾ ਅਰਥ ਇਹ ਆ, ਮੈਂ ਅੱਜ ਅਕਾਲੀ ਦਲ ਨੂੰ ਜਿੱਤਿਆ ਹੋਇਆ ਮੰਨਦਾ ਅਕਾਲੀ ਦਲ ਹਾਰਿਆ ਨਹੀਂਗਾ, ਅੱਜ ਅਕਾਲੀ ਦਲ ਜਿੱਤਿਆ।
ਜੀ।
ਤੇ ਜੇ ਇਹੀ ਗੱਲ 3 ਦਿਨ ਪਹਿਲਾਂ ਕਹੀ ਹੁੰਦੀ, ਕਹਿਣਾ ਸੀ ਵੀ ਸੁਖਬੀਰ ਬਾਦਲ ਤੋਂ ਪੈਸੇ ਲੈ ਲਏ ਆ। ਜਦ ਕਿ ਹਕੀਕਤ ਇਹ ਆ ਕਿ ਅਕਾਲੀ ਦਲ ਨੂੰ ਅੱਜ ਜਿੱਤ ਨਸੀਬ ਹੋਈ ਆ, ਉਹਨਾਂ ਦੇ ਵਿੱਚ ਇੱਕ ਵਾਰ ਫਿਰ ਸਾਹ ਸਤ ਆਇਆ ਇਸ ਮੁਕਾਬਲੇ ਦੇ ਵਿੱਚ ਜਦੋਂ ਸੱਤਾਧਾਰੀ ਧਿਰ ਦੇ ਨਾਲ ਭਿੜਨਾ ਹੋਵੇ, ਜਦੋਂ ਬੀਜੇਪੀ ਨਾਲ ਵੀ ਭਿੜਨਾ ਹੋਵੇ, ਜਦੋਂ ਕਾਂਗਰਸ ਚੌਥੇ ਨੰਬਰ ਤੇ ਚੱਲਦੀ ਹੋਵੇ, ਜਦੋਂ ਮਨਦੀਪ ਸਿੰਘ ਦੇ ਨਾਲ ਵੀ ਮੁਕਾਬਲਾ ਹੋਵੇ ਤੇ ਜਦੋਂ ਇਕੱਲੇ ਤੌਰ ਤੇ ਲੜਨਾ ਹੋਵੇ ਤੇ ਜਦੋਂ ਅਕਾਲੀ ਦਲ ਨੂੰ ਸਾਰੇ ਹੀ ਛੱਡ ਛੱਡ ਕੇ ਗਏ ਹੋਣ, ਉਸ ਵੇਲੇ ਦੇ ਵਿੱਚ ਅਕਾਲੀ ਦਲ ਅੱਜ ਦੂਜੇ ਨੰਬਰ ਦੇ ਉੱਤੇ ਰਹਿਣਾ ਹੁਣ ਤੱਕ ਦੇ 10ਵੇਂ ਗੇੜ ਦੇ ਮੁਤਾਬਕ, ਤੇ ਪਹਿਲੇ ਤਿੰਨ ਰਾਊਂਡ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਦਾ ਪਹਿਲੇ ਨੰਬਰ ਦੇ ਉੱਤੇ ਰਹਿਣਾ, ਇਹ ਬਹੁਤ ਵੱਡੀ ਗੱਲ ਆ, ਇਹ ਕੋਈ ਛੋਟੀ ਗੱਲ ਨਹੀਂ ਆ।
ਜੀ। ਇਹ ਵੱਡੀ ਗੱਲ ਆ।
ਮਤਲਬ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਮੁੱਕੀ ਨਹੀਂ। ਅੱਜ ਦਾ ਅਰਥ ਇਹ ਆ।